DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਲਗਾਤਾਰ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਪਾਸੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਮਾਮਲਾ ਹੈਰਾਨੀਜਨਕ ਤਾਂ ਹੈ ਹੀ, ਪਰ ਨਾਲ ਹੀ ਚਿੰਤਾਜਨਕ ਵੀ ਹੈ। ਪੰਜਾਬ ਦੇ ਇੱਕ DIG ਅਧਿਕਾਰੀ ਨੂੰ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਸ ਦੇ ਘਰ 'ਚ ਛਾਪੇਮਾਰੀ ਦੌਰਾਨ 700 ਜਿਹੜਾ ਕਿ 7 ਕਰੋੜ ਤੋਂ ਉੱਪਰ ਨਗਦ ਤੇ 2.5 ਕਿਲੋ ਸੋਨਾ ਤੇ ਉੱਥੇ ਹੀ 25 ਮਹਿੰਗੀਆਂ ਘੜੀਆਂ ਤੇ 50 ਕਿਲੋ ਤੋਂ ਜਿਹੜਾ ਕਿ ਵੱਧ ਅਚਲ ਤੇ 50 ਤੋਂ ਵੱਧ ਜਿਹੜੇ ਕਿ ਅਚਲ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਹੋਏ ਤੇ ਉੱਥੇ ਹੀ ਇਹਨਾਂ ਤੱਥਾਂ ਨੇ ਪੂਰੇ ਪੰਜਾਬ ਵਾਸੀਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਰ ਮੁੱਖ ਮੰਤਰੀ, ਜੋ ਖੁਦ ਗ੍ਰਹਿ ਮੰਤਰੀ ਵੀ ਹਨ, ਤੇ ਉੱਥੇ ਇਸ ਘਟਨਾ ਦੇ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪਤਾ ਨਹੀਂ ਕਿਹੜੇ ਡਰੋਂ ਚੁੱਪ ਧਾਰੀ ਬੈਠੇ ਨੇ। ਸੂਬੇ ਦੀ ਵਿਜੀਲੈਂਸ ਵਿਭਾਗ, ਜਿਸ ਦਾ ਮੁਖੀ ਖੁਦ ਮੁੱਖ ਮੰਤਰੀ ਹੈ, ਉਹ ਕੀ ਕਰ ਰਹੇ ਸੀ? ਕਿ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ ਅੱਖਾਂ ਬੰਦ ਰੱਖਣ ਦੇ ਹੁਕਮ ਸੀ? ਇੱਕ ਹੋਰ ਜਿਹੜਾ ਕਿ ਹੈਰਾਨੀਜਨਕ ਤੱਥ ਕਿ ਇੰਨੀ ਵੱਡੀ ਬਰਾਮਦਗੀ ਦੇ ਬਾਅਦ ਵੀ, ਬਾਵਜੂਦ ਵੀ ਜਿਹੜਾ ਕਿ CBI ਨੇ DIG ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਨਹੀਂ ਮੰਗਿਆ ਤੇ ਉੱਥੇ ਹੀ ਬਿਨਾਂ ਪੁੱਛਗਿੱਛ ਦੇ ਇਹ ਕਿਵੇਂ ਪਤਾ ਲੱਗੇਗਾ ਕਿ ਇਹ ਪੈਸਾ ਕਿੱਥੋਂ ਆਇਆ ਸੀ ਤੇ ਕਿਸ ਦੇ ਖਜ਼ਾਨੇ ਦੇ ਵਿੱਚ ਜਾਣਾ ਸੀ, ਜਾਂ ਇਸ ਸਭ ਨੂੰ ਕਵਰ ਅਪ ਕਰਨ ਤੇ ਸੁਰੱਖਿਅਤ ਕਰਨ ਦੀ ਜਿਹੜੀ ਕਿ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤੇ ਜਿਸ ਤੋਂ ਬਾਅਦ ਇਹ ਬਿਆਨ ਦਿੱਤੇ ਗਏ ਨੇ। ਸੁਖਬੀਰ ਸਿੰਘ ਬਾਦਲ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਰਿਮਾਂਡ, ਉਹਨਾਂ ਨੇ ਕਿਹਾ ਕਿ ਰਿਮਾਂਡ ਤੱਕ ਨਾ ਮਿਲਣ ਤੱਕ ਕਈ ਸਵਾਲ ਜਿਹੜੇ ਕਿ ਹੁਣ ਸੁਖਬੀਰ ਸਿੰਘ ਬਾਦਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ DIG ਹਰਚਰਨ ਸਿੰਘ ਭੁੱਲਰ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ CBI ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਵੀ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਲਗਾਤਾਰ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਪਾਸੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਮਾਮਲਾ ਹੈਰਾਨੀਜਨਕ ਤਾਂ ਹੈ ਹੀ, ਪਰ ਨਾਲ ਹੀ ਚਿੰਤਾਜਨਕ ਵੀ ਹੈ। ਪੰਜਾਬ ਦੇ ਇੱਕ DIG ਅਧਿਕਾਰੀ ਨੂੰ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਸ ਦੇ ਘਰ 'ਚ ਛਾਪੇਮਾਰੀ ਦੌਰਾਨ 700 ਜਿਹੜਾ ਕਿ 7 ਕਰੋੜ ਤੋਂ ਉੱਪਰ ਨਗਦ ਤੇ 2.5 ਕਿਲੋ ਸੋਨਾ ਤੇ ਉੱਥੇ ਹੀ 25 ਮਹਿੰਗੀਆਂ ਘੜੀਆਂ ਤੇ 50 ਕਿਲੋ ਤੋਂ ਜਿਹੜਾ ਕਿ ਵੱਧ ਅਚਲ ਤੇ 50 ਤੋਂ ਵੱਧ ਜਿਹੜੇ ਕਿ ਅਚਲ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਹੋਏ ਤੇ ਉੱਥੇ ਹੀ ਇਹਨਾਂ ਤੱਥਾਂ ਨੇ ਪੂਰੇ ਪੰਜਾਬ ਵਾਸੀਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਰ ਮੁੱਖ ਮੰਤਰੀ, ਜੋ ਖੁਦ ਗ੍ਰਹਿ ਮੰਤਰੀ ਵੀ ਹਨ, ਤੇ ਉੱਥੇ ਇਸ ਘਟਨਾ ਦੇ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪਤਾ ਨਹੀਂ ਕਿਹੜੇ ਡਰੋਂ ਚੁੱਪ ਧਾਰੀ ਬੈਠੇ ਨੇ। ਸੂਬੇ ਦੀ ਵਿਜੀਲੈਂਸ ਵਿਭਾਗ, ਜਿਸ ਦਾ ਮੁਖੀ ਖੁਦ ਮੁੱਖ ਮੰਤਰੀ ਹੈ, ਉਹ ਕੀ ਕਰ ਰਹੇ ਸੀ? ਕਿ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ ਅੱਖਾਂ ਬੰਦ ਰੱਖਣ ਦੇ ਹੁਕਮ ਸੀ? ਇੱਕ ਹੋਰ ਜਿਹੜਾ ਕਿ ਹੈਰਾਨੀਜਨਕ ਤੱਥ ਕਿ ਇੰਨੀ ਵੱਡੀ ਬਰਾਮਦਗੀ ਦੇ ਬਾਅਦ ਵੀ ਬਾਵਜੂਦ ਵੀ ਜਿਹੜਾ ਕਿ ਸੀਬੀਆਈ ਨੇ DIG ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਨਹੀਂ ਮੰਗਿਆ ਤੇ ਉੱਥੇ ਹੀ ਬਿਨਾਂ ਪੁੱਛਗਿੱਛ ਦੇ ਇਹ ਕਿਵੇਂ ਪਤਾ ਲੱਗੇਗਾ ਕਿ ਇਹ ਪੈਸਾ ਕਿੱਥੋਂ ਆਇਆ ਸੀ ਤੇ ਕਿਸ ਦੇ ਖਜ਼ਾਨੇ ਦੇ ਵਿੱਚ ਜਾਣਾ ਸੀ, ਜਾਂ ਇਸ ਸਭ ਨੂੰ ਕਵਰ ਅਪ ਕਰਨ ਤੇ ਸੁਰੱਖਿਅਤ ਕਰਨ ਦੀ ਜਿਹੜੀ ਕਿ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤੇ ਜਿਸ ਤੋਂ ਬਾਅਦ ਇਹ ਬਿਆਨ ਦਿੱਤੇ ਗਏ ਨੇ। ਸੁਖਬੀਰ ਸਿੰਘ ਬਾਦਲ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਰਿਮਾਂਡ, ਉਹਨਾਂ ਨੇ ਕਿਹਾ ਕਿ ਰਿਮਾਂਡ ਤੱਕ ਨਾ ਮਿਲਣ ਤੱਕ ਕਈ ਸਵਾਲ ਜਿਹੜੇ ਕਿ ਹੁਣ ਸੁਖਬੀਰ ਸਿੰਘ ਬਾਦਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ DIG ਹਰਚਰਨ ਸਿੰਘ ਭੁੱਲਰ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਸੀਬੀਆਈ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਵੀ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ।